ਕੀ ਹਾਲ ਵੀਰ? ਆ ਜਿਹੜਾ ਮਰਜੀ ਸਾਲਾ ਮੇਰਾ ਮੈਕ ਚੁੱਕ ਕੇ ਨਾ ਪੱਤਰਕਾਰ ਬਣ ਜਾਂਦਾ ਭੈਣ ਚੋਦ, ਇਹ ਨਹੀਂ ਵੇਂਦਾ ਬਈ ਹਾਲਾਤ ਕੀ ਚੱਲਣ ਡਏ ਆ, ਸਿਚੁਏਸ਼ਨ ਕੀ ਆ ਇਸ ਟਾਈਮ ਪੰਜਾਬ ਦੀ। ਵੀ ਉਹ SONU SOOD ਯਾਰ, ਉਹ ਚੰਗਾ ਮੁੰਡਾ, ਬਹੁਤ ਚੰਗਾ ਮੁੰਡਾ, ਮੈਂ ਉਹਦੀ ਹਿਸਟਰੀ ਵੀ ਪੜ੍ਹੀ ਆ, ਮੈਂ ਬਥੇਰਾ ਕੁਛ ਵੇਖਿਆ ਉਹਦਾ, ਬਹੁਤ ਚੰਗਾ ਮੁੰਡਾ। ਪੱਤਰਕਾਰ ਸਾਲਾ ਸਵਾਲ ਉਹਨੂੰ ਕੀ ਕਰਨ ਦਿਆ, ਤੁਸੀਂ ਵੇਖਿਓ ਤੇ ਤੁਹਾਨੂੰ ਆਪ ਹੀ ਸਮਝ ਲੱਗ ਜਾਣੀ ਆ ਵੀ ਸਾਲਾ ਪੱਤਰਕਾਰ ਸਵਾਲ ਕੀ ਕਰਨ ਦਿਆ। ਉਸੇ ਟਾਈਮ ਤੇ ਇਹੋ ਜਿਹਾ ਸਵਾਲ ਕਰਨਾ ਬਣਦਾ? ਤੁਸੀਂ ਵੇਖਿਓ, ਫਿਰ ਮੈਂ ਤੁਹਾਨੂੰ ਦੱਸਦਾ ਇਹਦੇ ਬਾਰੇ।
ਤਰੀਕਾ ਬੋਲਣ ਦਾ।
ਦੇਖੋ, ਇੱਕ ਮਿੰਟ, ਪੰਜਾਬ ਦੇ ਵਿੱਚ ਆਣ ਕੇ ਬਾਲੀਵੁੱਡ ਦੇ ਪੰਜਾਬ ਦੇ ਪੁੱਤਰ ਆ, ਜੇ ਪੰਜਾਬੀਅਤ ਦੇ ਪੰਜਾਬੀਆਂ ਦੀਆਂ ਤੁਸੀਂ ਪੱਗਾਂ ਪੈਰਾਂ ਦੇ ਵਿੱਚ ਰੋਲੋਗੇ, ਕਿ ਇਹ ਜਾਇਜ਼ ਆ? ਤੁਸੀਂ ਤੁਹਾਡਾ ਇੰਨਾ ਇੱਜ਼ਤ ਮਾਣ ਕਰਦੇ ਪੰਜਾਬ ਦੇ ਵਿੱਚ, ਉਸ ਬਾਉਂਸਰ ਨੇ ਤੁਹਾਡੇ ਨੇ ਪੱਗ ਪੈਰਾਂ ਦੇ ਵਿੱਚ ਰੋਲ ਦਿੱਤੀ ਔਰ ਮੈਡਮ ਨੂੰ ਦੇ ਨਾਲ ਬਦਤਮੀਜ਼ੀ ਕੀਤੀ, ਇਸ ਤੇ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂ, ਬਾਊਂਸਰ ਕਹਿ ਕੇ।
ਪਿੱਛੇ ਜੇ ਗੱਲ ਹੋਈ ਨਾ, ਉਹ ਭੀੜ ਭੜੱਕੇ ਦੇ ਵਿੱਚ ਨਾ ਪੱਗ ਮਾੜੀ ਜੀ ਤਾਂਹ ਨੂੰ ਹੋ ਗਈ ਸੀ ਕਿਸੇ ਦੀ, ਤੇ ਉਹ ਚੀਜ਼ ਨੂੰ ਇਹ ਪੱਤਰਕਾਰ ਲਿਆ ਕੇ ਇੱਥੇ ਰੱਖਣ ਦਿਆ। ਤੁਸੀਂ ਆਪ ਦੱਸੋ ਹੁਣ ਵੀ ਇਹਦਾ ਸਵਾਲ ਕਰਨਾ ਬਣਦਾ? ਕੁੜੀ ਜਾਵੇ ਦੇ ਪੁੱਤ, ਜਿਹੜਾ ਮਰਜ਼ੀ ਆਉਂਦਾ ਪੱਤਰਕਾਰ, ਉਹਨੂੰ ਅਕਲ ਨਹੀਂ ਮੌਤ ਨਹੀਂ, ਜਿਹੜਾ ਮਰਜ਼ੀ ਕਿਸੇ ਨੂੰ ਸਵਾਲ ਕਰੀ ਜਾਂਦਾ। ਯਾਰ ਤੁਸੀਂ ਇਸ ਟਾਈਮ ਹਾਲਾਤ ਵੇਖੋ ਕੀ ਆ, ਉਹ ਆਇਆ ਵਾ। ਭੈਣ ਚੋਦੋ, ਤੁਹਾਨੂੰ ਤਾਂ ਡੁੱਬ ਕੇ ਮਰ ਜਾਣਾ ਚਾਹੀਦਾ ਇਹੋ ਜਿਹਾ ਸਵਾਲ ਕਰਨ ਲੱਗਿਆ। ਕੁੜੀ ਜਾਵੇ ਫੁੱਦੂ ਭੈਣ ਚੋਦ, ਪੱਤਰਕਾਰ ਇਕੱਠੇ ਹੋਏ, ਕੁੜੀ ਜਾਵੇ ਦੇ ਪੁੱਤ।